ਹੁਣ ਜਦੋਂ ਇਹ ਕਹਿੰਦੇ ਆ ਵੀ ਸੋਧਾ ਲਾ ਕੇ ਆ ਜਾਓ, ਮਤਲਬ ਜੇ ਤਾਂ ਉਹ ਫੜ ਹੋ ਜਾਊਗੇ,
ਹੂੰ। ਯਾ।
ਫਿਰ ਉਹ ਕਹੋਗੇ ਦੇਖੋ ਹਿੰਦੂ ਇੰਨਾ ਤਸ਼ੱਦਦ ਕਰਦੇ, ਉਹਨਾਂ ਨੂੰ ਕੁਝ ਨਹੀਂ ਕਹਿੰਦੇ, ਸਾਡੇ ਬੰਦਿਆਂ ਨੇ ਮਾੜਾ ਜਿਹਾ ਚਾਕੂ ਮਾਰ ਦਿੱਤਾ, ਇਹਨਾਂ ਨੂੰ ਜੇਲ੍ਹ ਕਰ ਦਿੱਤੀ।
ਯਾ।
ਔਰ ਆਪਣੇ ਭਾਸ਼ਣ ਲਈ ਹੋਰ ਦੋ ਐਗਜ਼ਾਮਪਲਾਂ ਮਿਲ ਜਾਂਦੀਆਂ ਉਹਨੂੰ।
ਹੂੰ।
ਜੇ ਉਹ ਮਾਰ ਕੇ ਆ ਜਾਂਦੇ ਤਾਂ ਕਹਿਣਾ ਸੀ ਯੋਧੇ ਆ, ਅਸੀਂ ਤਾਂ ਘਰ ਜਾ ਕੇ ਸੋਧਾ ਲਾ ਕੇ ਆ ਜਾਂਦੇ ਆ,
ਫਿਰ ਫਿਰ ਯੋਧੇ ਆ, ਹਾਂ।
ਹਨਾ। ਆਪਣੇ ਆਪਣੇ ਹੁਣ ਜਸਵੀਰ Singh ਰੋਡੇ, ਲਖਵੀਰ Singh ਇਹਦਾ ਭਰਾ,
ਹੂੰ। ਜੀ।
ਤੁਹਾਨੂੰ ਪਤਾ ਉਹਨਾਂ ਦਿਨਾਂ 'ਚ ਇਹ ਦੁਬਈ 'ਚ ਠੇਕੇਦਾਰੀ ਕਰਦੇ ਸੀ।
ਯਾ।
ਆਪਣਾ ਇੰਨਾ ਟੱਬਰ ਆ, Bhindranwale ਦਾ ਇੱਕ ਭਰਾ ਤਾਂ ਮਿਲਟਰੀ 'ਚ ਸੀ ਉਸ ਵੇਲੇ।
ਹਾਂਜੀ।
ਕਿਉਂ ਨਹੀਂ ਉਹ ਆਪਣੇ ਜਾਣੀ ਸੱਤ ਅੱਠ ਭਰਾ ਆ, ਉਹਨੂੰ ਸਾਰਿਆਂ ਨੂੰ ਲਿਆ ਕੇ ਕਿਉਂ ਨਹੀਂ ਉੱਥੇ ਭਰਤੀ ਕੀਤਾ?
ਆਹੋ, ਉਹ ਤਾਂ ਉਹ ਤਾਂ ਭਿੰਡਰਾ ਉਹਦੇ ਉਹਦੇ ਜਿਹੜੇ ਬ੍ਰਦਰ ਨੇ ਤਾਂ Bhindranwale ਦੇ ਨੇ, ਉਹ ਤਾਂ ਉਹ ਤਾਂ ਪੋਸਟ ਵੀ ਨਹੀਂ ਛੱਡੀ ਉਦੋਂ, ਰੋਸ ਵੀ ਨਹੀਂ ਕੀਤਾ।
ਨਹੀਂ, ਉਹ ਉਹ ਜਿਹੜਾ Atinderpal ਆ, ਉਹ ਕਹਿੰਦਾ ਹਰਚਰਨ Singh ਰੋਡੇ ਉਸ ਵੇਲੇ ਸੂਬੇਦਾਰ ਸੀ।
ਹਾਂਜੀ। ਹਾਂ।
ਜਦੋਂ ਕਹਿੰਦਾ ਇਹਨੇ ਸ਼ਨਾਖਤ ਕੀਤੀ ਆ ਨਾ ਆ ਕੇ,
ਹਾਂਜੀ।
ਉਹਦੇ ਬਦਲੇ 'ਚ ਇਹਨੂੰ ਕੈਪਟਨ ਬਣਾਇਆ ਉਹਨਾਂ ਨੇ।
ਅੱਛਾ।
ਤਾਜੀ ਤਾਜੀ ਆ, ਦੋ ਦਿਨ ਪੁਰਾਣੀ ਵੀਡੀਓ ਆ ਉਹਦੀ।
ਅੱਛਾ, ਤਰੱਕੀ ਦਿੱਤੀ ਮਤਲਬ।
ਹਾਂ, ਉਹ ਕਹਿੰਦਾ ਉਹ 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 ਜਸਵੀਰ Singh ਬਾਰੇ ਵੀ ਤੇ ਹਰਚਰਨ Singh ਬਾਰੇ ਵੀ।
ਇਹ ਇਹ ਫਿਰ ਇਹ ਇਹਨਾਂ ਨੂੰ ਸੁਣਾਓ ਨਾ, ਜਿਹਨੀ ਜਿਹਨੀ ਵੈਰਕਾਂ ਛੱਡੀਆਂ ਸੀ, ਜਿਹੜੇ ਭਗੌੜੇ ਹੋਏ ਤੇ ਫੌਜੀ, ਪੁੱਛੋ ਤਾਂ ਉਹਨਾਂ ਨੂੰ ਕਿ ਤੁਸੀਂ ਕੱਲ੍ਹ ਹੋਏ ਸੀ।
ਨਾ ਨਾ, ਉਹ ਮੈਂ ਉਹੀ ਤਾਂ ਕਹਿੰਦਾ ਵੀ ਇਹਨਾਂ ਦੀਆਂ ਸਟੇਟਮੈਂਟਾਂ ਇਦਾਂ ਹੁੰਦੀਆਂ ਵੀ ਜੇ। ਅੱਛਾ, ਇੱਕ ਹੋਰ ਚੀਜ਼ ਦੇਖੋ,
ਹਾਂਜੀ।
Atinderpal ਕਹਿੰਦਾ ਵੀ ਮੈਨੂੰ ਇਹ ਪਹਿਲੀ ਤਰੀਕ ਨੂੰ ਭਾਈ ਅਮਰੀਕ Singh ਨੇ ਫੋਨ ਕੀਤਾ।
ਹਾਂਜੀ।
ਉਹ ਦਾਅਵਾ ਕਰਦਾ ਵੀ ਜਨਰਲ ਸੁਬੇਗ Singh ਨਾਲ ਮੇਰੀ ਬਹੁਤ ਨੇੜਤਾ ਸੀ,
ਹਾਂਜੀ।
ਵੀ ਬਹੁਤ ਗੱਲਾਂ ਮੈਨੂੰ ਕਹਿੰਦਾ ਇੱਥੇ ਪੁੱਛਿਓ ਨਾ ਰਿਕਾਰਡ ਦੇ ਉੱਤੇ,
ਹੂੰ।
ਮੈਂ ਸੀਕ੍ਰੇਟ ਹੁੰਦੇ ਮੈਂ ਦੱਸ ਨਹੀਂ ਸਕਦਾ, ਵੀ ਬਹੁਤ ਗੱਲਾਂ ਮੈਂ ਉਹਦੇ ਨਾਲ ਸਾਂਝੀਆਂ ਕਰਦਾ ਹੁੰਦਾ ਸੀ।
ਹਾਂਜੀ।
ਫਿਰ ਉਹ ਦਾਅਵਾ ਕਰਦਾ ਵੀ ਜਿਹੜੇ ਮੋਰਚੇ ਆ ਨਾ, ਪਹਿਲਾਂ ਨਹੀਂ ਸੀ ਕਹਿੰਦਾ ਬਣਾਇਓ,
ਹੂੰ।
ਉਹ ਪਹਿਲੀ ਤਰੀਕ ਨੂੰ ਮਿਲਟਰੀ ਆਉਣ ਤੋਂ ਬਾਅਦ ਇਦਾਂ ਹੀ ਬੋਰੀਆਂ ਭਰ ਭਰ ਕੇ ਜਾ ਕੇ ਉੱਤੇ ਰੱਖੀਆਂ ਸਾਰੀਆਂ।
ਅੱਛਾ ਜੀ।
ਕਹਿੰਦਾ ਉਦੋਂ ਤੱਕ ਇਹਨਾਂ ਨੂੰ ਗਰੰਟੀ ਸੀ ਭਈ ਇਦਾਂ ਮਿਲਟਰੀ ਨਹੀਂ ਆ ਸਕਦੀ ਕਦੇ ਵੀ।
ਹੂੰ, ਗਰੰਟੀ ਕਿੱਥੋਂ ਸੀ? ਕਿਹਦੀ ਗਰੰਟੀ?
ਇਹ ਇਹ ਨਹੀਂ ਇਹ ਹਾਂ, ਇਹ ਕਹਿੰਦਾ ਇਹਨਾਂ ਨੂੰ ਇਹ ਲੱਗਦਾ ਸੀ ਵੀ ਜੇ ਜਿੱਦਾਂ ਪੁਲਿਸ ਆਉਂਦੀ ਹੁੰਦੀ ਆ ਵੀ ਇਦਾਂ ਮੰਨ ਲਓ ਅਕਾਲ ਤਖਤ ਦੇ ਪਿੱਛੋਂ ਗਲੀ ਚੋਂ ਆਉਣਗੇ, ਵੀ ਸਾਡੇ ਬੰਦੇ ਛੱਤ ਤੇ ਬੈਠੇ ਹੋਣੇ ਆ, ਉੱਥੋਂ ਅਸੀਂ ਗੋਲੀਆਂ ਨਾਲ ਫੁੰਡ ਦੇਣੇ ਆ, ਵੀ ਗੇਟ ਚੋਂ ਵੜਨਗੇ, ਉੱਥੇ ਕਮਰੇ 'ਚ ਬੈਠੇ ਹੋਣੇ ਆ, ਉੱਥੇ ਕਰ ਦੇਣੇ ਆ।
ਹੂੰ। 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 ਹੂੰ।
ਕਹਿੰਦਾ ਉਹ ਤਾਂ ਜਦੋਂ ਨਾ ਨਹੀਂ ਦੇਖਿਆ ਵੀ ਟੈਂਕ ਤੇ ਉਹਨੇ ਬੰਦੇ ਹੀ ਕਰਤਾ ਸਾ, ਕਰਫਿਊ ਲਾਤਾ।
ਹੂੰ।
ਪਹਿਲੀ ਤਰੀਕ ਨੂੰ ਕਹਿੰਦਾ ਭਾਈ ਅਮਰੀਕ Singh ਨੇ ਮੈਨੂੰ ਫੋਨ ਕੀਤਾ, ਮਿਹਣਾ ਦਿੱਤਾ ਵੀ ਸਾਨੂੰ ਕੱਲਿਆਂ ਨੂੰ ਛੱਡ ਦਿੱਤਾ।
ਹੂੰ।
ਮੈਂ ਕਹਿੰਦਾ ਛੱਡ ਛਡਾ ਕੇ ਸਾਰਾ ਕੁਝ ਅੰਦਰ ਪਹੁੰਚ ਗਿਆ।
ਹਾਂਜੀ।
ਫੇਰ ਕਹਿੰਦਾ ਮੈਨੂੰ ਕਹਿੰਦੇ ਵੀ ਤੂੰ ਇੱਦਾਂ ਤੂੰ ਕਾਹਤੇ ਆ ਗਿਆ? ਕਹਿੰਦਾ ਮੈਂ ਕਿਹਾ ਤੁਸੀਂ ਉਹ ਕਹਿੰਦੇ ਅਸੀਂ ਤਾਂ ਰੋਸਾ ਕੀਤਾ ਸੀ ਉੱਦਾਂ ਵੀ ਮੈਂ ਥੋੜ੍ਹਾ ਕਿਹਾ ਤੂੰ ਆ ਜਾ।
ਹੂੰ।
ਤੇ ਚਲੋ ਉਹ ਸਾਰੀ ਲੰਬੀ ਕਹਾਣੀ ਸੁਣਾ ਕੇ ਉਹ ਕਹਿੰਦਾ ਮੈਂ ਛੇ ਤਰੀਕ ਨੂੰ ਉੱਥੋਂ ਨਿਕਲਿਆ।
ਹਾਂਜੀ।
ਕਹਿੰਦਾ ਸਾਨੂੰ ਕਹਿੰਦਾ ਉਹ ਕਹਿ ਰਹੇ ਸੀ ਅਮਰੀਕ Singh ਹੁਣੀ ਵਾਰ-ਵਾਰ ਵੀ ਅਸੀਂ ਲੋਕਾਂ ਨੂੰ ਫੋਨ ਕਰ ਰਹੇ ਹਾਂ,
ਛੇ ਨੂੰ। ਹੂੰ। ਹੂੰ, ਅੱਛਾ।
ਸਾਡੀ ਕਹਿੰਦਾ ਚੌਂ ਜਣਿਆਂ ਦੀ, ਚੌਂ ਜਣਿਆਂ ਦਾ ਨਾਂ ਲਿਆ ਉਹਨੇ, ਸਾਡੀ ਕਹਿੰਦਾ ਚੌਂ ਜਣਿਆਂ ਦੀ ਉਹਨਾਂ ਨੇ ਡਿਊਟੀ ਲਾਈ ਕਿ ਤੁਸੀਂ ਇੱਥੋਂ ਨਿਕਲੋ,
ਹੂੰ ਹੂੰ। ਹਾਂਜੀ। ਹੂੰ।
ਨਿਕਲ ਕੇ ਜਾ ਕੇ ਬਾਹਰ ਇਹ ਪਤਾ ਕਰੋ ਕਿ ਅਸੀਂ ਲੋਕਾਂ ਨੂੰ ਫੋਨ ਕਰ ਰਹੇ ਹਾਂ, ਉਹ ਆ ਕਿਉਂ ਨਹੀਂ ਰਹੇ,
ਅੱਛਾ।
ਅਸੀਂ ਸੁਨੇਹੇ ਭੇਜ ਰਹੇ ਹਾਂ। ਕਿਉਂਕਿ ਪਹਿਲਾਂ ਗੱਲ ਉਹ ਮਰਜੀਵੜੇ ਭਰਤੀ ਕੀਤੀ ਹੋਈ ਸੀ।
ਹਾਂ ਹਾਂ, ਮੈਨੂੰ ਆਹੋ ਲੱਖ ਦੀ ਭਰਤੀ ਸੀ ਕਹਿੰਦੇ।
ਪਹਿਲਾਂ ਜਦੋਂ ਭਿੰਡਰਾਂਵਾਲਾ ਕਹਿੰਦਾ ਸੀ ਨਾ ਵੀ ਇੱਕ ਲੱਖ ਬੰਦਾ ਮਿਲਟਰੀ ਦਾ ਤਾਂ ਮੈਂ ਛੱਡਦਾ ਨਹੀਂ,
ਹੂੰ। ਯਾ।
ਉਹ ਇਹਨੂੰ ਇਸ ਆਸ ਨਾਲ ਸੀ ਵੀ ਇੱਦਾਂ ਦਾ ਬੰਦੇ ਸਾਡੇ ਕੋਲ ਭਰਤੀ ਹੋਏ ਹੋ ਆ, ਜਦੋਂ ਕਹਿਣਾ ਉੱਥੇ ਲੱਖ ਦੋ ਲੱਖ ਬੰਦੇ ਨੇ ਹਥਿਆਰ ਲੈ ਕੇ ਆ ਜਾਣਾ ਪਿੰਡਾਂ ਚੋਂ,
ਹੂੰ। ਹੂੰ।
ਹਾਂ ਦੋ ਚਾਰ ਸੌ ਬੰਦਾ ਹੋਊਗਾ ਮਿਲਟਰੀ ਦਾ, ਜਿੱਦਾਂ ਜਿੱਦਾਂ ਆਊਗੇ ਇਹਨਾਂ ਨੇ ਕੱਟੀ ਵੱਢੀ ਜਾਣੇ ਆ,
ਯਾ।
ਹਨਾ। ਹੁਣ ਇਹ ਇਹ ਗੱਲਾਂ ਜਾਣੀ ਅੰਦਰੋਂ ਪਤਾ ਆ ਇਹਨਾਂ ਨੂੰ ਵੀ ਕਿਹੜੇ ਭਰੋਸੇ ਨਾਲ ਇਹ ਐਡੀਆਂ ਐਡੀਆਂ ਸਟੇਟਮੈਂਟਾਂ ਦਿੰਦੇ ਸੀ।
ਹੂੰ। ਹੂੰ।
ਉਹ ਭਰੋਸਾ ਸੀ ਗਿਆਨੀ ਜੈਲ Singh ਦਾ।
ਗਿਆਨੀ ਜੈਲ Singh ਦਾ। ਮੈਂ ਇਹੀ ਇਹਨਾਂ ਨੂੰ ਕੀ ਹੋਇਆ ਸੀਗਾ ਜਦੋਂ ਅਟਵਾਲ ਦੀ ਮੌਤ ਪਰਕਰਮਾ ਚ ਹੋਈ ਹੈ ਨਾ,
ਹੂੰ
ਉਹ ਉਹ ਪੁਲਿਸ ਨੂੰ ਚੱਕਣ ਤੇ ਰੋਕ ਲਿਆ ਗਿਆ, ਪੁਲਿਸ ਨੂੰ ਰੋਕ, ਉਸ ਵੇਲੇ ਕਾਰਵਾਈ ਹੋ ਸਕਦੀ ਸੀ।
ਹੂੰ
ਉਹ ਲਾਸ਼ ਨਹੀਂ ਚੱਕੀ, ਬਹੁਤ ਘੰਟੇ ਉੱਥੇ ਪਈ ਰਹੀ ਸੀ, ਉਹਦੀ ਲਾਸ਼ ਨਹੀਂ ਚੱਕਣ ਗਏ ਸੀ। ਹਲੇ ਕਿ ਉਸ ਵੇਲੇ ਲਾਸ਼, ਹੈਲੋ ਹੈਲੋ, ਉਸ ਵੇਲੇ ਲਾਸ਼ ਚੱਕੀ ਪੁਲਿਸ ਕਾਰਵਾਈ ਕਰ ਸਕਦੀ ਸੀਗੀ, ਪਰ ਉਹਨੂੰ ਰੋਕਿਆ ਕਿੱਥੋਂ ਸੀਗਾ ਇਹ ਤੁਹਾਨੂੰ ਪਤਾ ਸਾਰਿਆਂ ਨੂੰ।
ਹਾਂਜੀ ਹਾਂਜੀ,
ਗਿਆਨੀ ਜੈਲ Singh ਵਰਗੇ ਜਦੋਂ ਉਹਨਾਂ ਦੇ ਨਾਲ ਸੀ, ਉਹਨੇ ਲਾਸ਼ ਚੱਕਣ ਨਹੀਂ ਦਿੱਤੀ ਉੱਥੇ, ਹੈਨਾ।
ਉਹ ਦਹਿਸ਼ਤ ਪੈਦਾ ਕਰਨੀ ਸੀ ਨਾ ਇਹਨਾਂ ਦੀ।
ਦਹਿਸ਼ਤ ਉਹਨਾਂ ਨੇ, ਹਾਂ, ਉਹਨਾਂ ਦੇ ਇਹਦੇ ਦਿਮਾਗ 'ਚ ਇਹ ਆ ਗਿਆ ਵੀ ਜਦੋਂ ਲਾਸ਼ ਚੱਕਣ ਨੂੰ ਪੁਲਿਸ ਨਹੀਂ ਆਈ, ਫੌਜ ਬਾਰੇ ਉਹਨੂੰ ਕੋਈ, ਫੌਜ ਦਾ ਤਾਂ ਮੁਖੀ ਹੈਗਾ ਗਿਆਨੀ ਜੈਲ Singh ਮੋਰੇ ਉੱਪਰ,
ਬਸ ਬਸ ਬਸ।
ਫੌਜ ਤਾਂ ਆਏ ਨਹੀਂ ਸਕਦੀ,
ਹੂੰ
ਪੁਲਿਸ ਨੇ ਸਾਡੇ ਕੋਲ ਆਉਣਾ ਨਹੀਂ, ਲਾਸ਼ ਚੱਕਣ ਆਏ ਨਹੀਂ ਹੈਗੇ।
ਨਹੀਂ, ਡੀਆਈਜੀ ਸੀਗਾ ਯਾਰ ਉਸ ਵੇਲੇ, ਡੀਆਈਜੀ ਦੇ ਬਹੁਤ ਮਾਇਨੇ ਸੀ
ਹਾਂਜੀ ਹਾਂਜੀ, ਲਾਸ਼ ਮਤਲਬ ਕਈ ਘੰਟੇ ਲਾਸ਼ ਉੱਥੇ ਰੁਲੀ ਹੈ।
ਉਦੋਂ। ਉਦੋਂ ਉਹਨਾਂ ਦਿਨਾਂ 'ਚ ਮੈਨੂੰ ਲੱਗਦਾ ਚਾਰ ਡੀਆਈਜੀ ਹੁੰਦੇ ਸੀ ਪੰਜਾਬ 'ਚ ਸਾਰੇ 'ਚ, ਤੇ ਇੱਕ ਹੁੰਦਾ ਸੀ ਆਈਜੀ।
ਯਾ। ਹਾਂਜੀ।
ਇਹ ਡੀਜੀਪੀ ਦਾ ਬਾਅਦ ਵਿੱਚ ਬਣਿਆ ਜਦੋਂ ਇਹਨਾਂ ਨੇ ਜ਼ਿਲ੍ਹੇ ਵਧਾਏ ਆ ਪੁਲਿਸ ਦੇ,
ਯਾ।
ਉਦੋਂ ਡੀਜੀ ਬਣਿਆ, ਉਦੋਂ ਸ਼ਾਇਦ ਆਈਜੀ ਵਧਾਏ ਆ, ਡੀਆਈਜੀ। ਉਦੋਂ ਸਿਰਫ ਚਾਰ ਡੀਆਈਜੀ ਹੁੰਦੇ ਸੀ ਤੇ ਇੱਕ ਆਈਜੀ ਸੀਗਾ।
ਹਾਂਜੀ।
ਠੀਕ ਹੈ, ਉਹ ਤਾਂ ਵੱਡੀ ਪੋਸਟ ਸੀ ਉਹ ਤਾਂ।
ਯਾ ਯਾ ਮੈਂ ਨਾ ਫੋਟੋ ਹੁਣ ਹੈ ਨਹੀਂ, ਮੈਂ ਉਸ ਤੇ ਹੋ ਗਈ ਗਾਹਾਂ ਜੱਗ ਆ ਹੈਗੀ ਆ ਉਹਦਾ ਜਾਗੋ ਵਾਲਿਆਂ ਨੇ ਨਾ, ਇਹ ਤਾਂ ਚੱਲ ਚੱਲਦੇ ਤੇ ਫੋਟੋ ਤੁਹਾਨੂੰ ਭੇਜਣੀ ਹੋਣੀ ਕਿ ਭੇਜ ਹੋ ਸਕਦੀ, ਦੇਖਾ ਟਰਾਈ ਕਰਕੇ।
ਹੂੰ ਫੇ ਹਾਂ, ਸਪੀਕਰ ਸਪੀਕਰ ਤੁਸੀਂ ਕਰਨਾ ਪੈਣਾ ਤੁਹਾਨੂੰ ਆਪਣਾ।
ਆ ਆ ਨੇ ਆ ਨੇ ਆ ਮੈਂ ਭੇਜ ਦਿੱਤੀ ਹੈ ਤੁਹਾਨੂੰ।
ਹਾਂਜੀ ਹਾਂਜੀ।
ਹੈਲੋ, ਇਹ ਦੇਖੋ ਝੂਠੇ, ਮਤਲਬ ਪਤਾ ਨਹੀਂ ਹੁਣ ਇਹ ਝੂਠੇ ਆ ਜਾਂ ਭਿੰਡਰਾਂ ਵਾਲਾ ਝੂਠਾ ਉਹਨਾਂ ਚੋਂ, ਹੈ ਨਾ। ਦੇਖੋ ਡਰਾਮੇ ਕਿੱਦਾਂ ਕਰੇ, ਜਿੱਦਾਂ ਜਿੱਦਾਂ ਅੱਜ ਦੇਖੋ, ਅੱਜ ਤੁਸੀਂ ਕੁਲਵਿੰਦਰ ਕੌਰ ਦਾ ਭਰਾ ਜਿਹੜਾ ਆ ਉਹ ਉਹ ਕਿੱਦਾਂ ਝੂਠ ਬੋਲ ਗਿਆ।
ਹੂੰ ਹੂੰ
ਕਹਿੰਦਾ ਭਈ ਤੁਸੀਂ ਅੱਡ ਤੁਸੀਂ ਪਾਈ ਸੀ ਵੀਡੀਓ, ਹੈ ਨਾ, ਕਹਿੰਦਾ ਵੀ ਉਹ ਤਾਂ ਇਦਾਂ ਹੋਈ ਸੀਗੀ ਵੀ ਉਹਨੂੰ ਕਿਹਾ ਤਾਂ ਮੋਬਾਈਲ ਰੱਖਦੇ ਕੰਗਣਾ ਨੂੰ, ਫਲਾਨਾ ਰੱਖਦੇ ਇੱਥੇ, ਵੀ ਅਸੀਂ ਸਿਕਿਉਰਿਟੀ, ਉਹ ਕਹਿੰਦੀ ਮੈਂ ਕਰਾਉਣੀ ਨਹੀਂ, ਹੈ ਨਾ।
ਹੂੰ ਆਹ
ਉਹਦੇ ਉੱਤੇ ਨਾਂ ਪੜ ਲਿਆ ਉਹਨੂੰ ਖਾਲਿਸਤਾਨ ਦਾ, ਉਹਨੂੰ ਕਹਿ ਦਿੱਤਾ ਵੀ ਖਾਲਿਸਤਾਨ ਹੈ ਨਾ, ਤੇ ਤਾਂ ਕਹਿੰਦਾ ਵੀ ਐਦਾਂ ਲੜਾਈ ਹੋਈ, ਕਹਿੰਦਾ ਹੋਰ ਤਾਂ ਕੋਈ ਗੱਲ ਹੀ ਨਹੀਂ ਹੋਈ, ਹੈ ਨਾ, ਵੀ ਮਤਲਬ ਉਹ ਝੂਠ ਬੋਲਦੀ, ਥੱਪੜ ਮਾਰਨ ਦਾ ਕਹਿੰਦਾ ਕੋਈ ਦੂਜਾ ਹੀ ਨਹੀਂ ਹੈਗਾ, ਸਾਡੇ ਕੋਲ ਪ੍ਰੂਫ ਹੀ ਨਹੀਂ, ਹੈ ਨਾ।
ਹੂੰ ਆਹ
ਹੁਣ ਇਹ ਵੀ ਦੱਸੇ ਪਤੰਦਰਾ, ਜੇ ਥੱਪੜ ਮਾਰਨ ਦਾ ਪ੍ਰੂਫ ਨਹੀਂ ਤਾਂ ਜਿਹੜੇ ਤੂੰ ਗੱਲ ਕਹਿੰਦਾ ਵੀ ਉਹ ਮੋਬਾਈਲ ਰਖਾਉਂਦੀ ਸੀ ਉਹ ਹੈਗਾ ਪ੍ਰੂਫ, ਉਹ ਦੇ ਦਿਓ।
ਉਹਦਾ ਨਹੀਂ, ਉਹ ਉਹ ਇਹ ਚਹੇਤੇ ਨਾ ਜਿਹੜੀਆਂ ਆਪ ਗੱਲਾਂ ਕਹਿੰਦੇ, ਉਹ ਕਹਿੰਦੇ ਉਹ ਤਾਂ ਰੱਬੀ ਹੁਕਮ ਆ ਨਾ, ਸਾਡੀ ਤਾਂ ਮੰਨੋ ਤੁਸੀਂ।
ਹਾਂ ਵੀ ਸਾਡੇ ਦੋਏ ਗੱਲਾਂ ਵੀ ਜੇ ਤੂੰ ਜਿਹੜੀਆਂ ਗੱਲਾਂ ਕਰ ਰਹੇ ਹੋ ਪ੍ਰੂਫ ਤਾਂ ਉਹਦਾ ਵੀ ਨਹੀਂ ਕੋਈ। ਹਲੇ ਕਿ ਸਭ ਤੋਂ ਵੱਡਾ ਪ੍ਰੂਫ ਤਾਂ ਉਹ ਖੁਦ ਹੈ, ਕੁੜੀ ਜਦੋਂ ਬਾਹਰ ਆ ਕੇ ਕਹਿੰਦੀ ਆ ਕਿ ਮੇਰੀ ਮਾਂ ਉੱਤੇ ਬੈਠੀ, ਆਵੇ ਤਾਂ ਪ੍ਰੂਫ ਦਿੱਤਾ ਉਹਨੇ, ਉਹਨੂੰ ਮੰਨਣ ਨਹੀਂ ਰਹੇ।
ਹੂੰ ਯਾ
ਮਤਲਬ ਕਹਿੰਦੀ ਵੀ ਇਹ ਉਹ ਝੂਠ ਬੋਲਦੀ ਹੈ, ਹਲੇ ਕਿ ਉਹ ਸੱਚ ਜਿਹੜੀ ਬੋਲਣ ਡਈ ਉਹ ਕਹਿੰਦੇ ਝੂਠ ਆ। ਹੁਣ ਜਿਹੜੀ ਮੈਂ ਫੋਟੋ ਭੇਜੀ ਹੈ ਉਹਦੇ ਵਿੱਚ ਇਹਨਾਂ ਨੇ ਜਾਗੋ ਵਾਲੇ ਨੇ ਪਾਈ ਹੋਈ ਹੈ ਅਟਵਾਲ ਬਾਰੇ, ਪੱਚੀ ਅਪ੍ਰੈਲ ਉੱਨੀ ਸੌ ਤਰਿਆਸੀ ਨੂੰ ਇਹ ਜਿਹੜਾ ਨਾ ਡੀਆਈਜੀ ਅਟਵਾਲ ਮਾਰਿਆ ਸੀਗਾ, ਮੇਜਰ Singh ਨਾਗੋ ਕੇ ਨਾਲ ਮਾਰਿਆ ਸੀਗਾ, ਭਿੰਡਰਾਂ ਵਾਲੇ ਦਾ ਖਾਸ ਬੰਦਾ ਹੈ ਮੇਜਰ Singh ਨਾਗੋ, ਲਿਖ ਕੇ ਪਾਇਆ ਉਹਨੇ।
ਹੂੰ ਹਾਂਜੀ ਆਹ ਆਹ ਹੂੰ ਯਾ ਹੂੰ ਆਹ
ਤੇ ਭਿੰਡਰਾਂ ਵਾਲੇ ਨੇ ਉਹ ਤੋਂ ਬਾਅਦ ਝੂਠੇ ਬਿਆਨ ਦਿੱਤੇ ਸੀਗੇ, ਕਹਿੰਦਾ ਇਹ ਸਰਕਾਰ ਦੀ ਮੈਂ ਕਹਿੰਦਾ ਸਾਡਾ ਨਹੀਂ ਇਹ ਚ ਲੈਣ ਕਤਲ ਕਰਨ।
ਹੂੰ ਹੂੰ ਹੂੰ
ਹੁਣ ਇਹ ਦੱਸੋ ਵੀ ਝੂਠਾ ਕੌਣ ਸੀ ਉਹ ਚੋਂ? ਕੀ ਮਤਲਬ ਤੁਸੀਂ ਇਸ ਵਾਰ ਐਸ ਕਰਕੇ ਬੈਠੇ ਸੀ ਉੱਥੇ? ਸਾਫ਼ ਮੁੱਕਰਿਆ ਸੀਗਾ, ਹਲਾ ਮਾਰਿਆ ਆਪ ਆ ਤੇ ਸਾਫ਼ ਮੁੱਕਰਿਆ ਸੀਗਾ, ਕਹਿੰਦਾ ਨਹੀਂ ਇਹ ਸਰਕਾਰ ਦੀ ਚਾਲ ਆ, ਇਹਦੀ ਨਿੰਦਿਆ ਕਰੋ ਜਿੰਨੀ ਥੋੜੀ ਆ, ਮਤਲਬ ਸਾਡਾ ਨਹੀਂ ਕਹਿੰਦਾ ਇਹਦੇ ਵਿੱਚ ਲੈਣ।
ਆਹ
ਹੁਣ ਤੁਸੀਂ ਦੱਸੋ ਵੀ ਇਹ ਝੂਠ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ, ਜਿਹਨੂੰ ਅਕਾਲ ਦਾ ਤਖਤ ਕਹਿੰਦੇ, ਉੱਥੇ ਬਹਿ ਕੇ ਵੀ ਝੂਠ।
ਆਹ ਨਹੀਂ ਨਹੀਂ ਹੁਣ
ਮਤਲਬ ਯਾਰ ਭਾਜੀ ਝੂਠ ਸੁਣ ਸੁਣ ਕੇ ਨਾ ਤੁਸੀਂ ਤੁਹਾਨੂੰ ਸਾਨੂੰ ਨੀ ਲੱਗਦਾ ਦਿਲ ਕੋਈ ਕਿੱਥੇ ਕਿਸ ਕੌਮ ਦੇ ਨਾਲ ਨਾਤਾ ਜੁੜ ਗਿਆ ਯਾਰ, ਐਡੀ ਝੂਠੀ ਤਾਂ ਕੋਈ ਵੀ ਨਹੀਂ ਕੌਮ ਇਸ ਦੁਨੀਆ 'ਚ ਦਿਸ ਰਹੀ।
ਨਹੀਂ ਨਹੀਂ ਜੇ
ਹੁਣ ਐਸ ਹਾਂਜੀ
ਜੇ ਮੈਂ ਕਹਿੰਦਾ ਜੇ ਭਿੰਡਰਾਂ ਵਾਲਾ ਗੁਰਬਚਨ Singh ਭਿੰਡਰਾਂ ਵਾਲੇ ਦੀਆਂ ਗੁਰੂ ਸਾਹਿਬ ਵੇਲੇ ਮਾਰੀਆਂ ਐਡੀਆਂ ਐਡੀਆਂ ਗੱਪਾਂ ਬਾਰੇ ਬੋਲ ਨਹੀਂ ਸਕਿਆ,
ਹਾਂਜੀ ਹਾਂ
ਜੇ Tria Charitra ਦੇ ਗੰਦ ਬਾਰੇ, ਚੰਡੀ ਦੀ ਵਾਰ ਬਾਰੇ, ਉਹਨਾਂ ਗੱਲਾਂ ਬਾਰੇ ਬੋਲ ਨਹੀਂ ਸਕਿਆ ਵੀ ਗੁਰੂ ਸਾਹਿਬ ਨੇ ਨਹੀਂ ਲਿਖੀਆਂ।
ਹੂੰ
ਇਹ ਹੋ ਸਕਦਾ ਕਵੀਆਂ ਧੁੰਮ, ਮੈਂ ਕਹਿੰਦਾ ਉਹਦੇ ਨਾਲ ਤਾਂ ਧੁੰਮਾ ਹਿੰਮਤੀ ਜਿਹੜਾ ਕਹਿੰਦਾ ਸੱਤਰ ਪਰਸੈਂਟ ਅਲੱਥਾ ਹਿੰਦੂ ਗ੍ਰੰਥਾਂ ਦਾ,
ਯਾ
ਭਿੰਡਰਾਂ ਵਾਲਾ ਇੰਨਾ ਵੀ ਨਹੀਂ ਕਹਿ ਸਕਿਆ।
ਯਾ
ਭਿੰਡਰਾਂ ਵਾਲਾ ਸਿਆਣਾ ਹੁੰਦਾ ਨਾ ਤਾਂ ਉਹਦੇ ਉਹਦੇ ਹੁੰਦਿਆਂ ਹੁੰਦਿਆਂ ਜਿਹਦਾ ਰਾਗਮਾਲਾ ਜਿੰਨੇ ਮਸਲੇ ਸੀ,
ਯਾ
ਗੁਰਪੁਰਬ ਵਾਲਾ, ਕੈਲੰਡਰ ਵਾਲਾ, ਸਾਰੇ ਮਸਲੇ ਹੱਲ ਕਰਵਾ ਦਿੰਦਾ ਬੇਸ਼ੱਕ।
ਹਾਂਜੀ
ਸ਼੍ਰੋਮਣੀ ਕਮੇਟੀ ਤੇ ਉਹਨਾਂ ਦੇ ਅੰਗੂਠਾ ਰੱਖ ਕੇ ਜਿੰਨਾ ਪੈਸਾ ਕਾਲਜ ਸਕੂਲ ਬਣਾਉਣੇ ਨੂੰ, ਠੀਕ ਹੈ, ਲੋਕਾਂ ਨੂੰ ਕਰਕੇ ਇਲੈਕਸ਼ਨ ਨੂੰ ਸਰਕਾਰ ਤੇ ਦਬਾਅ ਪਾ ਕੇ ਫੇਰ ਤੁਸੀਂ ਕਹਿੰਦੇ ਵੀ ਲੀਡਰ ਆ।
ਹਾਂਜੀ ਹਾਂ
ਠੀਕ ਹੈ, ਨਹੀਂ ਤਾਂ ਜਾਣੀ ਜਿੱਦਾਂ ਆਮ ਸਾਧ ਹੁੰਦੇ ਹੀ ਆ ਜਿਹੜੇ ਅਖੌਤੀ ਬ੍ਰਹਮ ਗਿਆਨੀ ਬਣਦੇ ਆ।
ਆਹੋ, ਤੇ ਮਤਲਬ ਸਾਫ਼ ਜਿਹੜੀ Bhindranwale ਉਹਦੀ ਬੁੱਕ ਆ ਗੁਰਬਚਨ Singh ਦੀ, ਉਹ ਵੀ ਤਾਂ ਉਹਨ ਵੀ ਤਾਂ ਗਰੰਟਡ ਆ ਕਿ ਪੜ੍ਹੇ ਤੇ ਬਿਨਾਂ ਬਣੇ ਨਹੀਂ ਸਕਦਾ ਮੁਖੀ ਕੋਈ। ਹੁਣ ਵੀ ਤਾਂ ਪੜ੍ਹੀ ਹੋਣੀ ਜਿਹੜੀਆਂ ਗੁਰੂ ਦੀਆਂ ਬੇਇੱਜ਼ਤੀਆਂ, ਪੰਜਾਂ ਪਿਆਰਿਆਂ ਦੀਆਂ ਬੇਇੱਜ਼ਤੀਆਂ, ਲਵ ਕੁਸ਼ ਨਾਲ ਉਹਦਾ ਨਾਤਾ ਸਿੱਖਾਂ ਦਾ ਜੋੜਤਾ, ਕੋਈ ਗੁਰੂ ਨਹੀਂ ਬਖਸ਼ਿਆ, ਕੋਈ ਗੁਰੂ ਦੀਆਂ ਕਹਾਣੀਆਂ ਵਿੱਚ ਝੂਠੀਆਂ ਆ, ਮਤਲਬ ਕਿ ਕਿੱਦਾਂ ਕਿੱਦਾਂ ਦੇ ਤੁਹਾਡੇ ਨਾਲ ਗੁਰੂ ਨਾਲ ਉਹ ਜੋੜ ਤੇ ਪਿਛਲੇ ਜਨਮਾਂ ਦੀਆਂ ਕਹਾਣੀਆਂ ਕੀ Bhindranwale ਨੇ ਨਹੀਂ ਪੜ੍ਹੀਆਂ?
ਹੂੰ ਆਪ ਵੀ ਤਾਂ ਉਹੀ ਕਥਾ ਕਰਦਾ ਰਿਹਾ ਨਾ।
ਕੀ ਉਹ ਤੋਂ ਵੱਧ ਉਹ ਤੋਂ ਵੱਧ ਵੀ ਉਹ ਤੋਂ ਵੱਧ ਵੀ ਕੋਈ ਬੇਅਦਬੀ ਹੋ ਸਕਦੀ ਹੈ? ਮਤਲਬ ਉਹ ਤੋਂ ਵੱਧ ਨਿਰੰਕਾਰੀ ਵੀ ਕੀ ਨਿਰੰਕਾਰੀ ਨੇ ਕਿਸੇ ਨੇ ਕਿਹਾ ਹੋਊਗਾ ਕਿ ਗੁਰੂ ਗੋਬਿੰਦ Singh ਪਿਛਲੇ ਜਨਮ 'ਚ ਕੋਈ ਉਹ ਚਤੁਰਭੁਜੀ ਦਾ ਅਵਤਾਰ ਸੀਗਾ?
ਨਹੀਂ
ਜੇ ਉਹ ਕਹਿ ਦਿੰਦੇ ਤਾਂ ਮਾਰਨ ਕੀ ਕਰਦੇ ਉੱਥੇ ਜਾ ਕੇ?
ਹੂੰ ਯਾ ਯਾ
ਉਹ ਨਹੀਂ ਭਾਜੀ, ਸਾਰਾ ਮਸਲਾ ਧੰਦੇ ਦਾ, ਪੈਸੇ ਦਾ ਆ। ਆ ਤੁਸੀਂ ਹੁਣ ਦੇਖ ਲਿਓ ਅੰਮ੍ਰਿਤਪਾਲ ਨੇ ਜਦੋਂ ਤਾਂ ਉੱਥੇ ਦਾ ਬੀਬਾ ਪੁੱਤ ਬਣ ਕੇ ਐਨ ਵਧੀਆ ਬਣ ਕੇ, ਇੱਕ ਚੀਜ਼ ਕਹਿ ਅੱਗੇ ਵੀ ਕਹੀ ਸੀ, ਹੁਣ ਫੇਰ ਕਹਿਣਾ, ਜਿਹੜੇ ਦੇਸ਼ ਨੂੰ ਹਿੰਦੁਸਤਾਨ ਨੂੰ ਪਿਆਰ ਕਰਦੇ ਨੇ, ਜਿਹੜੇ ਭਾਰਤ ਨੂੰ ਪਿਆਰ ਕਰਦੇ, ਉਹਨਾਂ ਲਈ ਉਹ ਸੱਚ ਹੈ ਵੀ ਉਹ ਉਹਨਾਂ ਲਈ ਪੂਜਣਯੋਗ ਹੈ ਅੰਮ੍ਰਿਤਪਾਲ ਵੀ ਤੇ ਸਿਮਰਨਜੀਤ Singh ਮਾਨ ਵੀ।
ਹੂੰ
ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਇੰਨੀਆਂ ਸਟੇਟਾਂ ਇਕੱਠੀਆਂ, ਉਹ ਏਦਾਂ ਦੇ ਲੋਕਾਂ ਦੀਆਂ ਵਜ੍ਹਾ ਕਰਕੇ ਉਦਾਂ ਹੀ ਨਹੀਂ ਇਕੱਠੀਆਂ, ਉਦਾਂ ਹੀ ਨਹੀਂ ਇਕੱਠੀਆਂ ਹੈਗੀਆਂ।
ਆ ਹੂੰ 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 ਹੂੰ
ਉਹ ਉਹਨਾਂ ਲਈ ਮਾੜੇ ਨਹੀਂ ਹੈਗੇ, ਬੇਸ਼ੱਕ ਜਿਹਨੂੰ ਲੱਗਦਾ ਹੈ ਸਿੱਖਾਂ ਲਈ ਉਹ ਵੱਖਰੀ ਗੱਲ ਹੈ, ਪਰ ਦੇਸ਼ ਲਈ ਉਹ ਬੰਦੇ ਗਲਤ ਨਹੀਂ ਹੈਗੇ। ਇਹ ਤਾਂ ਤੁਹਾਡੀਆਂ ਸਾਡੀਆਂ ਅੱਖਾਂ 'ਚ ਘੱਟਾ ਪਾਇਆ ਵਾ ਉਹ ਨਹੀਂ। ਮਤਲਬ ਜਿਹੜਾ ਹੁਣ ਜਿੱਦਾਂ ਦੇਖ ਲਓ ਭਈ ਉਹ ਕਹਿੰਦੇ ਆ ਭਈ ਵਰਲਡ ਲੈਵਲ ਤੇ ਕੇਸ ਚੱਲ ਜਵੇ, ਮੰਨ ਲਓ ਵਰਲਡ ਲੈਵਲ ਤੇ ਕੇਸ ਚੱਲ ਗਿਆ, ਨਿੱਜਰ ਦਾ ਚੱਲ ਗਿਆ, ਖੰਡੇ ਦਾ ਚੱਲ ਗਿਆ, ਵੀ ਇਹਨੀ ਮਾਰਤਾ ਬਾਹਰ ਆ ਕੇ, ਹਨਾ,
ਆ
ਕਾਹਤੇ ਮਾਰਿਆ ਜੀ? ਇਹ ਸਟੇਟ ਮੰਗਦੀ ਵੱਖਰੀ, ਤੇ ਅਗਲੇ ਨੇ ਪ੍ਰੂਫ ਰੱਖ ਦੇਣਾ ਕੱਢ ਕੇ, ਆਹ ਸਟੇਟ ਮੰਗਣ ਵਾਲਾ ਸਿਰ ਲੈਣ ਦੇਣ ਦੀਆਂ ਗੱਲਾਂ ਕਰਨ ਵਾਲਾ ਤਾਂ ਸਾਡੇ ਨਾਲ Emm Pee ਬਣ ਕੇ ਬਿਠਾ ਲਿਆ ਬਸ, ਅਸੀਂ ਕਦੇ ਮਾਰ ਸਕਦੇ ਬਾਹਰ?
ਆ ਹੂੰ ਨਾ ਨਾ ਨਾ
ਹੈ ਕੋਈ ਕੋਈ ਹੈ ਦੁਨੀਆ ਦਾ ਵਕੀਲ ਜਿਹੜਾ ਉਹਨਾਂ ਦੀ ਦਲੀਲ ਨੂੰ ਝੂਠੀ ਕਰ ਦੋ?
ਨਹੀਂ।
ਕਾਹਦੇ ਕਰੂਗਾ? ਉਹ ਬੰਦੇ ਭਰਾਵਾ ਉਹਨਾਂ ਦੇ ਆ। ਦੇਖੋ ਕਮਾਲ ਦੀ ਗੱਲ ਆ, ਹੁਣ ਤੁਸੀਂ ਇਹ ਦੇਖੀ ਜਾਓ, ਆਪ ਤਾਂ ਸਾਰਾ ਕੁਝ ਕਰਕੇ ਹੁਣ ਬੀਬਾ ਪੁੱਤ ਵਰ ਕੇ ਅੰਦਰ ਉਹਨਾਂ ਦੇ ਨਾਲ ਰਲ ਕੇ ਚੱਲੂ, ਤੇ ਬਾਹਰ ਆ ਕੇ ਤੁਹਾਨੂੰ ਜਦੋਂ ਜਦੋਂ ਕੋਈ ਮਾੜਾ ਮੋਟਾ ਬੋਲਣ ਲੱਗਿਆ ਕਰੂ, ਚਾਰ ਆ ਕੇ ਕਹਿ ਦਿਆ ਕਰੂ ਮੈਂ ਤਾਂ ਸੰਵਿਧਾਨ ਨੂੰ ਜੀ ਮੰਨਦਾ ਆ, ਮੰਨਦਾ ਨਹੀਂ ਹੈਗਾ, ਵਰਤਦਾ ਆ, ਤੁਹਾਡੇ ਮੂੰਹ 'ਚ ਖਾਲਿਸਤਾਨ ਦਾ ਲੋਲੀਪੌਪ ਜਿੱਦਾਂ ਚਾਲੀ ਸਾਲ ਮਾਨ ਪਾਉਂਦਾ ਰਿਹਾ, ਹੁਣ ਚਾਲੀ ਪੰਜਾਹ ਸਾਲ ਉਹ ਪਾਈ ਜਾਊਗਾ, ਤੇ ਤੁਸੀਂ ਜਿੱਦਾਂ ਟਪੂਸੀਆਂ ਮਾਰ ਲਾਣੇ ਉਦਾਂ ਨੱਚੀ ਜਾਇਓ, ਬਸ ਆਹੀ ਕੁਛ ਚੱਲਣਾ।
ਹੂੰ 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 ਨਾਲੇ ਉਹਦੇ ਵਕੀਲ ਨੇ ਤਾਂ ਜੀ ਇਹ ਕਲੀਅਰ ਕਰ ਦਿੱਤਾ, ਉਹ ਕਹਿੰਦਾ ਦੇਖੋ ਭਈ ਇਹਦੇ 'ਚ ਕਿਸੇ ਦੇ ਨਾਲ ਕਿਸੇ ਦੇ ਵਿਰੋਧ ਵਾਲੀ ਗੱਲ ਨਹੀਂ, ਗੱਲ ਹੈਗੀ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣੇ ਵਾਲੀ।
ਹੂੰ ਹਾਂਜੀ
Emm Pee ਬਣਿਆ, ਪਾਰਲੀਮੈਂਟ 'ਚ ਜਾਊਗਾ, ਜਿਹੜੀ ਗੱਲ ਸਰਕਾਰ ਦੀ ਠੀਕ ਹੋਊਗੀ
ਹੂੰ
ਉਹਨੂੰ ਠੀਕ ਕਿਹਾ ਜਾਊਗਾ, ਉਹਦੇ ਹੱਕ 'ਚ ਵੋਟ ਪਾਈ ਜਾਊਗੀ, ਜਿਹੜੀ ਗਲਤ ਹੋਊਗੀ ਉਹਦੇ ਵਿਰੋਧ ਵਿੱਚ ਪਾਈ ਜਾਊਗੀ।
ਹਾਂ ਹਾਂ
ਠੀਕ ਆ। ਭਾਜਪਾ ਭਾਜਪਾ ਬਿੱਲ ਪੇਸ਼ ਕਰੂਗੀ, ਉਹਨਾਂ ਨੂੰ ਦੋ ਦੋ ਬੰਦੇ ਪੱਕੇ ਮਿਲ ਗਏ, ਉਹਨਾਂ ਨੂੰ ਦੋ ਬੰਦੇ।
ਨਹੀਂ ਜਦੋਂ ਜਦੋਂ ਤੁਸੀਂ ਰਹਿਣਾ ਹੀ ਵੱਖਰੇ, ਤੁਹਾਡੇ ਲਈ ਸੰਵਿਧਾਨ ਹੈ ਹੀ ਨਹੀਂ, ਤੁਹਾਡੇ ਕੋਲ ਖਾਲਿਸਤਾਨ ਤੁਹਾਡਾ ਮੁੱਦਾ, ਫਿਰ ਤਾਂ ਇੱਕ ਵੀ ਨਹੀਂ ਗੱਲ ਸਹੀ ਉਹਨਾਂ ਦੀ।
ਨਹੀਂ, ਤੁਸੀਂ ਇੱਕ ਹੋਰ ਦੱਸੋ।
ਹਾਂਜੀ।
ਤੁਸੀਂ, ਮੈਂ ਮੰਨ ਲਓ ਅੰਮ੍ਰਿਤਪਾਲ,
ਹਾਂਜੀ।
ਇੱਕ ਮੋਦੀ ਨੇ ਬਿੱਲ ਪੇਸ਼ ਕੀਤਾ ਭਾਜਪਾ ਨੇ ਤੇ ਮੈਂ ਕੀਤੀ ਉਹਦੀ ਸਪੋਰਟ। ਹੁਣ ਤੁਸੀਂ ਸਿੱਖਾਂ ਨੇ ਮੇਰੇ ਤੇ ਸਵਾਲ ਕੀਤਾ
ਹੂੰ
ਤੇ ਤੁਸੀਂ ਮੈਨੂੰ ਕਹੋ, ਤੁਸੀਂ ਮੈਨੂੰ ਕਹੋ ਭਈ ਵੀ ਤੂੰ ਭਾਈ ਭਾਜਪਾ ਦੀ ਸਪੋਰਟ ਕਿਉਂ ਕੀਤੀ?
ਹਾਂਜੀ।
ਹੁਣ ਮੈਂ ਤੁਹਾਨੂੰ ਕਹਿਣ ਲੱਗਾ ਵੀ ਕੀ ਗੱਲ
ਹੂੰ
ਜਾਣੀ ਤੁਸੀਂ ਚਾਹੁੰਦੇ ਆ ਵੀ ਜਿਨ੍ਹਾਂ ਨੇ ਅਕਾਲ ਤਖਤ ਢਾਇਆ,
ਹਟਾਇਆ,
ਜਿਨ੍ਹਾਂ ਨੇ ਤੀਹ ਹਜ਼ਾਰ ਸਿੱਖ ਮਾਰਿਆ ਦਿਨੇ ਦਿਹਾੜੇ, ਅਸੀਂ ਉਹਨਾਂ ਦਾ ਸਾਥ ਦੇ ਦਈਏ?
ਹਾਂ ਸਾਧ ਦੀ ਹੈ ਬਸ। ਹਾਂ
ਹੈਂ? ਹੁਣ ਇਹੀ ਇਹੀ ਗੱਲ ਬੇਅੰਤ Singh ਦੇ ਮੁੰਡੇ ਨੂੰ ਪੁੱਛੋ ਵੀ ਤੈਂ ਬਈ ਭਾਜਪਾ ਦੀ ਸਪੋਰਟ ਕਿਉਂ ਕੀਤੀ? ਉਹ ਕਹੂਗਾ ਤੁਹਾਨੂੰ ਪਤਾ ਮੇਰੇ ਮੈਂ ਇੰਨੇ ਦਿਨਾਂ ਦਾ ਸੀ ਜਦੋਂ ਮੇਰੇ ਪਿਓ ਨੂੰ ਦਿਨੇ ਦਿਹਾੜੇ ਗੋਲੀਆਂ ਮਾਰ ਕੇ ਮਾਰਿਆ ਹਕੂਮਤ ਨੇ, ਕਾਂਗਰਸ ਨੇ।
ਹੂੰ ਹੂੰ ਹਾਂ ਯਾ ਯਾ
ਹੈਂ? ਹੁਣ ਉਹ ਉਸ ਇੰਦਰਾ ਗਾਂਧੀ ਦੇ ਪੋਤੇ ਦਾ ਸਾਥ ਦੇਈਏ ਅਸੀਂ,
ਜਾ ਹਾਂ ਬਸ ਉਹ ਉਹ ਬਰੀ ਹੋ ਜਾਣਾ ਏਦਾਂ ਕਹਿ ਕੇ ਰਵਾ ਸੱਟ, ਭਾਵੇਂ ਭਾਵੇਂ ਸਿੱਖਾਂ ਦੇ ਰੱਜ ਕੇ ਵਿਰੁੱਧ ਕਾਨੂੰਨ ਹੋਵੇ, ਇਨੀ ਫੇਰ ਵੀ ਉਹਨੂੰ ਵੋਟ ਪਾ ਕੇ ਬਰੀ ਹੋ ਜਾਣਾ ਤੁਹਾਡੇ ਕੋਲ ਆ ਕੇ।
ਹਨਾ? ਮਤਲਬ ਪਹਿਲਾਂ ਗਰਾਊਂਡ ਤਿਆਰ ਆ ਉਹਨਾਂ ਕੋਲ। ਹੂੰ ਬਸ ਜਾਣੀ।
ਤੁਹਾਨੂੰ ਆਰਾਮ ਨਾਲ ਤੁਸੀਂ ਤੁਹਾਨੂੰ ਮੂੰਹ ਬੰਦ, ਤੁਹਾਡੇ ਮੂੰਹ 'ਚ ਲੋਲੀਪੌਪ ਦੇ ਦੇਣਾ ਖਾਲਿਸਤਾਨ ਦਾ ਜਾਂ ਕਾਂਗਰਸ ਦਾ, ਵੀ ਅਸੀਂ ਉਹਦੇ ਖਿਲਾਫ ਨਹੀਂ, ਸਿੱਧਾ ਯਾਚੀ ਮਾਰਨੀ ਹੈ। ਦੇਖ ਲਓ ਕਮਾਲ ਦੀ ਗੱਲ ਹੈ, ਉਹਦੀ ਮਾਤਾ ਦੇਖ ਲਓ ਹੁਣ ਕਿਰਪਾਨ ਵੀ ਭੁੱਲ ਗਈ, ਕਿੱਡੇ ਡਰਾਮੇ ਕੀਤੇ ਵੇ ਉਹਨਾਂ, ਦੇਖੋ ਅੱਤ ਕਰ
ਹੂੰ ਨਾ ਨਾ, ਉਹ ਤਾਂ ਪਹਿਲੇ ਦਿਨ ਤੋਂ ਸਾਰੇ ਬੰਦੇ ਕਹਿੰਦੇ ਸੀ ਬਹੁਤ ਖੇਖਣਹਾਰੀ ਔਰਤ ਆ ਜਾਣੀ ਜਾਣੀ ਇਹ ਜਦੋਂ ਨਾ ਇਹ ਜਦੋਂ ਨਾ ਜਦੋਂ ਇਹ ਕਹਿੰਦੇ ਹੁੰਦੇ ਵੀ Tria Charitra ਦੇ ਇਦਾਂ ਚਾਰ ਸੌ ਚਾਰ ਚਰਿੱਤਰ ਗੁਰੂ ਸਾਹਿਬ ਨੇ ਔਰਤਾਂ ਬਾਰੇ ਲਿਖਿਆ ਵੀ ਇਦਾਂ ਭਰੋਸਾ, ਜਾਣੀ ਇਹਨਾਂ ਨੂੰ ਦੇਖ ਕੇ ਇਦਾਂ ਇਦਾਂ ਲੱਗਦਾ ਨਹੀਂ ਵੀ ਇਹ ਇਹਨਾਂ ਦੇ ਆਪਣੇ ਬਿਹਾਰੇ ਹੀ ਇਦਾਂ ਦੇ ਆ, ਤਾਂ ਹੀ ਤਾਂ ਇਹ ਭਰੋਸਾ ਕਰੀ ਬੈਠੇ ਆ।
ਅੱਤ ਦਿਖਦੀ ਐ। ਹਾਂ
ਇੰਨੇ ਖੇਖਣ, ਇੰਨੇ ਖੇਖਣ ਜਾਣੀ ਜੀ।
ਅੱਛਾ ਬਹੁਤ ਬਹੁਤ ਡਰਾਮੇ, ਕਿਰਪਾਨ ਵਾਲੀ ਫੜ ਕੇ, ਮਤਲਬ ਕਿਰਪਾਨ ਹੱਥ ਚੋਂ ਲਾਈ ਨਹੀਂ ਉਹਨੇ ਤੇ ਕਮਾਲ ਕਰਤੀ ਯਾਰ ਬਈ। ਦੇਖੋ ਕਿੱਦਾਂ ਅੱਖਾਂ 'ਚ ਘੱਟਾ ਪਾਉਂਦੇ ਆ, ਪਰ ਕਿਉਂਕਿ ਖੰਦੇ ਰੱਖੇ।
ਇਹ ਇੱਕ ਚੀਜ਼ ਨਾ, ਇੱਕ ਚੀਜ਼ ਹੋਰ ਨਾ, ਤੁਸੀਂ ਜਿਹੜੀ ਆਪਾਂ ਰਾਮਧਾਰੀ ਨਾਮਧਾਰੀ ਬਾਬਾ ਰਾਮ Singh ਦੀ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਗੜਵਈ ਸੀ ਉਹਦਾ ਤੇ ਉਹ ਤੁਸੀਂ ਨਾ ਜੇ ਨਾ ਉਹ ਗੱਲ ਨੂੰ ਚੇਤੇ ਰੱਖੋ,
ਹਾਂਜੀ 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 ਹੂੰ
ਉਹ ਗੱਲ ਆਪਣੇ ਜ਼ਿਹਨ 'ਚ ਰੱਖ ਕੇ ਫਿਰ ਫਿਰ ਤੁਸੀਂ ਦੇਖਿਓ ਵੀ ਜਿਹੜੇ ਬੰਦੇ ਜੇਲ੍ਹਾਂ 'ਚ ਜਾ ਕੇ ਮੁੜ ਕੇ ਆਉਂਦੇ ਆ।
ਹਾਂਜੀ ਹੂੰ
ਪੰਥਪ੍ਰੀਤ ਸਿਰਫ ਦੋ ਦਿਨ ਅੰਦਰੋਂ ਆਇਆ ਸੀ,
ਹੂੰ
ਮੁੜ ਕੇ ਆ ਕੇ ਰਵੱਈਆ ਕਿੱਦਾਂ ਚੇਂਜ ਹੋ ਗਿਆ ਸੀ।
ਯਾ
ਹਾਲਾਂਕਿ ਏਜੰਸੀ ਨੇ ਨਹੀਂ ਚੱਕਿਆ ਕਿਸੇ ਨੇ,
ਹੂੰ
ਐਸਪੀ ਨੇ ਚੱਕਿਆ ਸੀ ਉੱਥੇ।
ਹੂੰ
ਹੁਣ ਜਿੱਦਾਂ ਅੰਮ੍ਰਿਤਪਾਲ ਨੂੰ ਅਗਲੇ ਇੱਥੋਂ ਚੱਕ ਕੇ ਡਿਬਰੂਗੜ੍ਹ ਲੈ ਗਏ,
ਯਾ
ਉੱਥੇ ਭਾਜਪਾ ਦੀ ਸਰਕਾਰ ਆ,
ਹੂੰ
ਠੀਕ ਆ, ਉੱਥੋਂ ਫਿਰ ਉੱਥੋਂ ਕੱਢੇ।
ਹੂੰ
ਜਿਹੜੇ ਬੰਦੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਜੇਲ੍ਹ 'ਚ ਬੈਠੇ ਆ, ਉਹ ਉਹ ਇਲੈਕਸ਼ਨ ਨਹੀਂ ਲੜਦੇ।
ਹਾਂ
ਇਹ ਇਹ ਬੰਦਾ ਇਹ ਬੰਦਾ ਜੇਲ੍ਹ 'ਚੋਂ ਛਡਾਉਣ ਲਈ ਇਲੈਕਸ਼ਨ ਲੜਾਈ ਗਈ। ਅੱਛਾ, ਵਕੀਲ ਇਹਦਾ ਕੌਣ ਆ? ਜਿਹੜਾ ਆਪ ਆਰ ਐਸ ਐਸ ਦਾ ਬੰਦਾ ਆ, ਰਾਜਦੇਵ Singh.
ਹੂੰ ਹੂੰ ਹੂੰ
ਅੱਛਾ, ਹੁਣ ਜਦੋਂ ਇਹਦੇ ਬਰਾਬਰ ਨਾ ਤੁਸੀਂ ਮਹਿਤੇ ਚਾਵਲੇ ਹੁਣਾਂ ਨੂੰ ਦੇਖੋ,
ਹੂੰ।
ਤੁਹਾਨੂੰ ਨਾ ਇੱਕਦਮ ਸਮਝ ਆ ਜਾਣੀ ਆ ਵੀ ਇਹ ਮਹਿਤਾ, ਚਾਵਲਾ, ਬਲਟੋਹਾ
ਹਾਂਜੀ।
ਇਹ ਤੁਹਾਨੂੰ ਉਹਦੇ ਗੜਵਈ ਲੱਗਣ ਲੱਗ ਪੈਣੇ ਆ
ਹੂੰ।
ਤੇ ਸੁਖਬੀਰ ਹੁਣੀ ਰਾਮ Singh ਲੱਗਣ ਲੱਗ ਪੈਣੇ ਆ।
ਹੂੰ।
ਸੁਖਬੀਰ ਬਾਦਲ ਹੁਣੀ
ਹਾਂਜੀ।
ਨਾਮਧਾਰੀ ਮੁਖੀ ਬਾਬਾ ਰਾਮ Singh ਵਰਗੇ ਲੱਗਣ ਲੱਗ ਪੈਣੇ ਆ।
ਹਾਂ ਹਾਂਜੀ।
ਤੁਹਾਨੂੰ ਇੱਕਦਮ ਗੇੜ ਚ ਆ ਜਾਣਾ ਵੀ ਇਹ ਪੋਸੀਬਿਲਿਟੀ ਇਹ ਆ ਵੀ ਇਹਨਾਂ ਸਾਰਿਆਂ ਨੂੰ ਦੋ ਦੋ ਚਾਰ ਚਾਰ ਸਾਲ ਉੱਥੇ ਰਹਿ ਕੇ
ਹੂੰ।
ਇਹਨਾਂ ਨਾਲ ਡੀਲਾਂ ਕਰਕੇ ਕੱਢਿਆ ਹੋਵੇ,
ਯਾ।
ਕੱਢ ਕੇ ਭੇਜਿਆ ਗਿਆ ਹੋਵੇ ਵੀ ਉੱਥੇ ਦੀ ਸਿੱਧੀ ਰਿਪੋਰਟ ਸ਼੍ਰੋਮਣੀ ਕਮੇਟੀ ਦੀ ਸਾਨੂੰ ਦੇਣੀ ਵੀ ਉੱਥੇ ਕੀ ਹੁੰਦਾ।
ਹੂੰ।
ਜੇ ਤੁਹਾਨੂੰ ਪ੍ਰਧਾਨ ਕੋਈ ਸ਼੍ਰੋਮਣੀ ਕਮੇਟੀ ਦਾ ਬੰਦਾ, ਕੋਈ ਸੁਖਬੀਰ, ਕੋਈ ਪ੍ਰਕਾਸ਼ ਬਾਦਲ, ਕੋਈ ਕੁਛ ਕਹੂਗਾ,
ਹੂੰ। ਹੂੰ।
ਤੁਸੀਂ ਇਧਰੋਂ ਸਾਡਾ ਨਾਂ ਲੈਣਾ ਵੀ ਉਸ ਬੰਦੇ ਨੇ ਸਾਨੂੰ ਕਿਹਾ ਆ,
ਯਾ।
ਜਿਹਦੇ ਕਰਕੇ ਸਿੱਧੀ ਰਿਪੋਰਟ ਇੱਥੇ ਦੀ ਸਾਰਾ ਕੁਛ ਹਦਾਇਤਾਂ ਜਿਹੜੀਆਂ ਸਿੱਧੀਆਂ ਉਹਨਾਂ ਨੂੰ ਮਿਲਦੀਆਂ ਹੋਣ।
ਯਾ।